ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਹਮੇਸ਼ਾ ਖੁਸ਼ ਰਹੋ, ਹਮੇਸ਼ਾ ਹੈਲਦੀ ਰਹੋ, ਬਹੁਤ ਜ਼ਿਆਦਾ ਪਰਮਾਤਮਾ ਤੁਹਾਨੂੰ ਖੁਸ਼ ਰੱਖਣ, ਚੜ੍ਹਦੀ ਕਲਾ ਵਿੱਚ ਰਹੋ। ਲਓ ਜੀ, ਅੱਜ ਦੀ ਕਲੈਕਸ਼ਨ ਤਾਂ ਦਿਖਾਵਾਂਗੇ ਪਸ਼ਮੀਨੇ ਸਿਲਕ ਦੇ ਸੂਟ ਤੇ ਇੱਕ ਆਪਣੇ ਸੂਟ ਜਿਹੜੇ ਬਰਾਸ਼ੋ ਦੇ ਚੱਲੇ ਹੋਏ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਬਣੇ ਹੋਏ। ਬਹੁਤ ਹੀ ਪਿਆਰਾ ਜਿਹਾ ਸੂਟ ਭੈਣ ਦਾ ਰੈਡੀ ਹੋਇਆਗਾ, ਬਹੁਤ ਸੋਹਣਾ। ਨੈਕ ਦੇ ਉੱਤੇ ਆਪਾਂ ਨੇ ਇਹਦਾ ਡਿਟੇਲਿੰਗ, ਕੱਲਾ ਸਿਰਫ ਸਟੱਫ ਹੀ ਨਹੀਂ ਲਗਾਇਆ ਹੈਗਾ, ਨਾਲ ਆਪਾਂ ਨੇ ਇਹਦੇ ਉੱਤੇ ਦੇਖੋ ਕਿੰਨਾ ਸੋਹਣਾ ਉਹ ਪਾਇਆ, ਪਿੰਟੈਕਸ ਪਾ ਕੇ ਰੈਡੀ ਕੀਤਾ ਹੈ ਜੀ, ਬਹੁਤ ਸੋਹਣਾ। ਤੇ ਨਾਲ ਦਿੱਤੀ ਹੈਗੀ ਫਿਨਿਸ਼ਿੰਗ ਦੇ ਲਈ ਲੇਸ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ, ਦੁਪੱਟਾ ਵਗੈਰਾ ਰੈਡੀ ਕਰਵਾਵਾਂਗੇ ਤੇ ਨਾਲ ਪੌਂਚਿਆਂ ਦੇ ਉੱਤੇ ਵੀ ਆਪਾਂ ਨੇ ਇਦਾਂ ਫਿਨਿਸ਼ਿੰਗ ਦਿੱਤੀ ਹੈਗੀ। ਤੇ ਇੱਕ ਸੂਟ ਇਹ ਰੈਡੀ ਹੋਇਆ ਹੈਗਾ ਤੇ ਇੱਕ ਸੂਟ ਇਹ ਵਾਲਾ ਰੈਡੀ ਹੋਇਆ ਹੈਗਾ। ਇਹ ਤਾਂ ਬਰਾਸ਼ੋ ਤਾਂ ਚੱਲਿਆ ਹੋਈ ਬਹੁਤ ਜ਼ਿਆਦਾ ਹੈਗਾ ਇਹ। ਤੇ ਇਹ ਵਾਲਾ ਸੂਟ ਰੈਡੀ ਹੋਇਆ ਤੇ ਚੰਪਾ ਲੇਸ ਲਗਾ ਕੇ ਆਪਾਂ ਨੇ ਦਿੱਤੀ ਹੈਗੀ ਫਿਨਿਸ਼ਿੰਗ ਤੇ ਇਹ ਵੀ ਸੂਟ ਰੈਡੀ ਹੋਇਆ। ਇਹਨਾਂ ਨੇ ਨਾਲ ਜਿਹੜੀ ਬਾਟਮ ਕਰਵਾਈ ਸੀਗੀ, ਕਰੇਪ ਦੀ ਬਾਟਮ ਰੈਡੀ ਕਰਵਾਈ ਹੈ ਜੀ। ਤੇ ਬਰਾਸ਼ੋ ਦੇ ਵਿੱਚ ਇਹ ਕਲਰ ਨਹੀਂ ਮਿਲੂਗਾ, ਹੋਰ ਕਲਰ ਮਿਲ ਜਾਣਗੇ, ਤੁਸੀਂ ਲੈ ਸਕਦੇ ਹੋ। ਕਲਮਕਾਰੀ ਦੇ ਬਹੁਤ ਸੋਹਣੇ ਕਲਰ ਆਏ ਹੋਏ ਨੇਗੇ ਆਪਣੇ ਕੋਲੇ, ਬਲੂ ਹੈ, ਬਲੈਕ ਹੈ, ਗ੍ਰੀਨ ਹੈ। ਤੁਸੀਂ ਉਹਨਾਂ ਦੇ ਵਿੱਚ ਆਪਣਾ ਸੂਟ ਜਿਹੜਾ ਹੋਲਡ ਕਰਵਾ ਸਕਦੇ ਹੋਗੇ, ਬਾਕੀ ਆਪਣੀ ਚੋਇਸ ਅਕੋਰਡਿੰਗ ਤੁਸੀਂ ਦੱਸ ਸਕਦੇ ਹੋ। ਨੈਕਸਟ ਆ ਗਿਆ ਜੀ ਸਿਲਕ ਪਸ਼ਮੀਨਾ, ਪਪਿੰਦਰਾ ਦਾ ਰਹੂਗਾ ਜੀ, ਕੋਈ ਹੋਰ ਬ੍ਰਾਂਡ ਨਹੀਂ ਹੈਗਾ। ਤੇ ਬਿਲਕੁਲ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਲਚਕ ਵਾਲਾ ਸਟੱਫ ਰਹੂਗਾ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਨੀ ਹੈਗੀ। ਪਪਿੰਦਰਾ ਦਾ ਰਹੂਗਾ ਜੀ, ਵਿਦ ਸਟੰਪ ਮਿਲੂਗਾ। ਪਪਿੰਦਰਾ ਦਾ ਪਸ਼ਮੀਨਾ ਹੈ ਜੀ, ਸਿਲਕ ਪਸ਼ਮੀਨਾ, ਟੂ ਟੋਨ ਪਸ਼ਮੀਨਾ ਹੈਗਾ ਜੀ। ਬਹੁਤ ਸੋਹਣੇ ਕਲਰ ਪ੍ਰਿੰਟ ਬਹੁਤ ਹੀ ਪਿਆਰੇ ਨੇ। ਇਹ ਵਾਲਾ ਜਿਹੜਾ ਪਾਕਿਸਤਾਨੀ ਪ੍ਰਿੰਟ ਦੇ ਵਿੱਚ ਹੈਗਾ ਜੀ, ਬਹੁਤ ਸੋਹਣਾ ਪਾਕਿਸਤਾਨੀ ਪ੍ਰਿੰਟ ਜਿਹੜਾ ਚੱਲਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਹੈਗਾ। ਤੇ ਇਹਦੇ ਨਾਲ ਰਹੂਗੀ ਜੀ ਪਸ਼ਮੀਨਾ ਸਿਲਕ ਦੀ ਹੀ ਬਾਟਮ। ਬਾਟਮ ਦਾ ਇਹ ਹੁੰਦਾ ਜੀ, ਇਹਦੇ ਵਿੱਚ ਕੋਈ ਵੀ ਕਲਰ ਤੁਸੀਂ ਬਣਵਾ ਸਕਦੇ ਹੋ। ਡਾਰਕ ਤੇ ਜਾਣਾ ਚਾਹੁੰਦੇ ਹੋ ਤੁਸੀਂ ਡਾਰਕ ਸ਼ੇਡ, ਕਿਉਂਕਿ ਰਿਵਰਸੀਬਲ ਹੁੰਦਾ ਹੈਗਾ। ਲਓ ਜੀ, ਫਰਸਟ ਕਲਰ ਇਹ ਆ ਗਿਆ ਕਲਮਕਾਰੀ ਵਾਲੇ ਦੇ ਵਿੱਚ, ਪਾਕਿਸਤਾਨੀ ਪ੍ਰਿੰਟ ਹੈਗਾ ਕਲਮਕਾਰੀ ਦਾ, ਬਹੁਤ ਪਿਆਰਾ ਜਿਹਾ। ਨੈਕਸਟ ਸ਼ੇਡ ਇਹਦੇ ਵਿੱਚ ਆ ਗਿਆ ਜੀ ਮਸਟਰਡ ਸ਼ੇਡ। ਬਾਟਮਾਂ ਦਾ ਸਾਰਿਆਂ ਦਾ ਇਹੀ ਹੈ ਜੀ, ਤੁਸੀਂ ਕਿਸੇ ਵੀ ਸਾਈਡ ਤੋਂ ਬਣਵਾ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਮਸਟਰਡ ਸ਼ੇਡ ਆ ਗਿਆ ਜੀ, ਇਹਦਾ ਵੀ ਇਦਾਂ ਹੀ ਹੈਗਾ, ਬਹੁਤ ਹੀ ਪਿਆਰਾ ਜਿਹਾ। ਤੇ ਇਹਦੇ ਵਿੱਚ ਜਿਹੜੀ ਬਾਟਮ ਹੈਗੀ, ਬਾਟਮ ਤੁਸੀਂ ਇਹ ਇਹਦੇ ਵਿੱਚ ਪਰਪਲ ਦੀ ਜਿਹੜੀ ਲਵੈਂਡਰ ਦੀ ਸ਼ੇਡਿੰਗ ਹੋ ਰਹੀ ਹੈ, ਇਹਦਾ ਵੀ ਕਿਹੜਾ ਵੀ ਮਰਜ਼ੀ ਪਾਸਾ ਤੁਸੀਂ ਸਟਿਚ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਡਾ ਦਿਲ ਕਰਦਾ ਹੈਗਾ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ ਤੇ ਤੁਸੀਂ ਲਾਈਨਿੰਗ ਵੀ ਲਗਵਾ ਸਕਦੇ ਹੋ, ਬਟ ਬਾਹਰ ਵਾਲੀਆਂ ਭੈਣਾਂ ਜ਼ਰੂਰ ਲਾਈਨਿੰਗ ਲਗਵਾਉਣ ਲੈਣ, ਕਿਉਂਕਿ ਇਹ ਸਿਲਕ ਪਸ਼ਮੀਨਾ ਆ ਗਿਆ ਜੀ। ਮੈਂ ਤਾਂ ਇੱਧਰ ਵਾਲੀਆਂ ਭੈਣਾਂ ਨੂੰ ਵੀ ਇਹੀ ਕਹੂੰਗੀ ਕਿ ਸ਼ਰਟ ਦੇ ਉੱਤੇ ਲਾਈਨਿੰਗ ਜ਼ਰੂਰ ਲਗਵਾ ਲਿਓ, ਬਾਟਮ ਤੇ ਬੇਸ਼ੱਕ ਨਾ ਲਗਵਾਇਓ। ਤੇ ਨੈਕਸਟ ਇਹਦੇ ਵਿੱਚ ਕਲਰ ਆ ਗਿਆ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਸਾਰੇ ਸ਼ੇਡ ਇੱਕ ਤੋਂ ਇੱਕ ਨੇ ਜੀ, ਇੰਨਾ ਕੁ ਜ਼ਿਆਦਾ ਡਿਮਾਂਡ ਤੇ ਹੈ। ਇਹ ਵੀ ਆਪਾਂ ਦੋ ਤਿੰਨ ਵਾਰ ਰਿਪੀਟ ਕਰ ਚੁੱਕੇ ਹਾਂਗੇ, ਜਦੋਂ ਵੀ ਆਪਾਂ ਲੈ ਕੇ ਆਣਾ ਨਾਲ ਦੀ ਨਾਲ ਸਟਾਕ ਕਲੀਅਰ ਹੁੰਦਾ ਜੀ। ਪਹਿਲਾਂ ਇੱਕ ਦਿਨ ਇੱਕੋ ਹੀ ਕਸਟਮਰ ਨੇ ਸਾਰੇ ਸੂਟ ਰਖਵਾ ਲਏ ਸੀਗੇ ਆਪਣੇ ਤੋਂ।
ਨੈਕਸਟ ਡਿਜ਼ਾਈਨ ਇਹ ਵਾਲਾ ਆ ਗਿਆ ਜੀ। ਇਹ ਵਾਲਾ ਤਾਂ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ, ਬਹੁਤ ਹੀ ਜ਼ਿਆਦਾ ਵਾਇਰਲ ਡਿਜ਼ਾਈਨ ਜਾ ਰਿਹਾ ਹੈਗਾ ਇਹ। ਬਹੁਤ ਸੋਹਣਾ ਡਿਜ਼ਾਈਨ ਹੈਗਾ, ਬਹੁਤ ਪਿਆਰੇ। ਇਹਦੇ ਸੂਟ ਸਟਿਚ ਹੋਣੇ ਗਏ ਹੋਏ, ਆਪਾਂ ਦਿਖਾਵਾਂਗੇ ਜਲਦੀ ਤੁਹਾਨੂੰ। ਸਟਿਚ ਹੋਣੇ ਗਏ ਹੋਏ ਆ ਕਸਟਮਰਾਂ ਦੇ, ਬਹੁਤ ਜਲਦ ਦਿਖਾਵਾਂਗੇ ਇਹਨਾਂ ਦੇ ਡਿਜ਼ਾਈਨ ਤੁਹਾਨੂੰ। ਬਹੁਤ ਸੋਹਣਾ ਹੈਗਾ ਜੀ ਇਹ ਵੀ, ਬਹੁਤ ਪਿਆਰਾ। ਤੇ ਇਹਦੇ ਵਿੱਚ ਕਲਰ ਸ਼ੇਡਿੰਗ ਮੈਂ ਦਿਖਾ ਦਿੰਨੀ ਹਾਂ ਕਿ ਰਸਟ ਕਲਰ ਆ ਗਿਆ ਜੀ, ਰਸਟ ਔਰੇਂਜ। ਸਾਰਿਆਂ ਦੀਆਂ ਬਾਟਮ ਸਕਿਨ ਵਾਲੀਆਂ ਰਹਿਣ ਵਾਲੀਆਂ ਨੇ, ਸਕਿਨ ਵਾਲੀਆਂ ਰਹਿਣ ਵਾਲੀਆਂ ਨੇ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਜ਼ਿਆਦਾ ਲਚਕ ਵਾਲਾ, ਬਹੁਤ ਸੋਹਣੀ। ਇਹਨਾਂ ਤੇ ਕੋਈ ਬੁਰ ਨਹੀਂ ਆਂਦਾ, ਕੋਈ ਸ਼ਰਿੰਕ ਨਹੀਂ ਹੁੰਦੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪਪਿੰਦਰਾ ਦਾ ਰਹੂਗਾ ਜੀ, ਵਧੀਆ ਵਾਲਾ ਬ੍ਰਾਂਡ ਹੈਗਾ। ਸਭ ਤੋਂ ਪਹਿਲਾਂ ਪਪਿੰਦਰਾ ਵਾਲਾ ਨੇ ਸਿਲਕ ਪਸ਼ਮੀਨਾ ਕੱਢਿਆ ਸੀ, ਆਪਾਂ ਉਹੀ ਲੈ ਕੇ ਚੱਲ ਰਹੇ ਹਾਂ। ਦੋ ਸਾਲਾਂ ਦੇ ਉੱਤੋਂ ਆਪਾਂ ਇਹੀ ਲੈ ਰਹੇ ਹਾਂ ਕਿਉਂਕਿ ਇਹਦੀ ਕੋਈ ਕੰਪਲੇਨ ਨਹੀਂ। ਮੈਂ ਖੁਦ ਕਰਿਆ ਸੀ, ਸਟਿਚ ਕੀਤੇ ਹੋਏ ਨੇਗੇ, ਡੇਲੀ ਵੀਅਰ ਕਰਦੇ ਹਾਂ, ਵਾਸ਼ ਕਰਦੇ ਹਾਂ, ਮਸ਼ੀਨ ਵਾਸ਼ ਕਰਦੇ ਹਾਂ, ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਹੁੰਦਾ ਹੈਗਾ ਇਹਦੇ ਤੇ। ਸਭ ਤੋਂ ਮੇਨ ਗੱਲ ਹੈ ਜੀ ਸਟੱਫ ਦੀ ਹੁੰਦੀ ਹੈ ਕਿ ਉਹਦੇ ਤੇ ਕੋਈ ਬੁਰ ਵਗੈਰਾ ਨਾ ਆਵੇ ਸਰਦੀਆਂ ਦੇ ਸਟੱਫ ਤੇ। ਲਓ ਜੀ, ਇਹਦੇ ਵਿੱਚ ਮੈਂ ਕਲਰ ਦਿਖਾ ਦਿੰਨੀ ਹੈਗੀ ਤੁਹਾਨੂੰ। ਇਹਦੇ ਵਿੱਚ ਕਲਰ ਬਹੁਤ ਸੋਹਣੇ ਨੇ। ਯੈਲੋ ਦਿਖਾਤਾ, ਰਸਟ ਦਿਖਾਤਾ, ਮਹਿੰਦੀ ਦਿਖਾਤਾ, ਬਹੁਤ ਸੋਹਣਾ। ਇੱਕ ਨਵਾਂ ਆਇਆ ਹੈਗਾ ਇਹਦੇ ਵਿੱਚ, ਇਹ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਗਿਆ, ਇਹ ਨਿਊ ਡਿਜ਼ਾਈਨ ਆਇਆ ਜੀ, ਬਹੁਤ ਸੋਹਣਾ ਇਹ ਵੀ ਡਿਜ਼ਾਈਨ। ਥੋੜਾ ਜਿਹਾ ਹਲਕਾ ਜਿਹਾ ਡਿਜ਼ਾਈਨਿੰਗ ਚੇਂਜ ਆ ਗਿਆ ਤੇ ਕਲਰ ਵੀ ਚੇਂਜ ਆ ਗਿਆ। ਬਹੁਤ ਹੀ ਪਿਆਰਾ ਜਿਹਾ ਪੀਚ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ। ਬਹੁਤ ਪਿਆਰੇ ਸੂਟ ਬਣਨ ਵਾਲੇ ਨੇ। ਇਹਨਾਂ ਨੂੰ ਤੁਸੀਂ ਕੁੜਤਾ ਸਟਾਈਲ ਬਣਾਓ, ਸੂਟ ਬਣਾਓ, ਕੋਟ ਸੈੱਟ ਬਣਾਓ, ਜਿੱਦਾਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋਗੇ, ਹਲਕੀ ਫੁਲਕੀ ਐਮਬੋਡਰੀ ਕਰਵਾ ਕੇ ਬਣਾ ਸਕਦੇ ਹੋ। ਇੱਕ ਆਪਾਂ ਵਰਕ ਵਾਸਤੇ ਵੀ ਭੇਜਿਆ ਹੋਇਆਗਾ, ਸ਼ਰਟ ਬਾਟਮ ਦੇ ਉੱਤੇ ਬੂਟੀ ਪਵਾ ਕੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਲੱਗਦਾ ਹੈਗਾ, ਤੇ ਉਹ ਵੀ ਆਪਾਂ ਤੁਹਾਡੇ ਲਈ ਰੈਡੀ ਕਰਵਾਇਆ ਹੈਗਾ, ਜਲਦੀ ਦਿਖਾਵਾਂਗੇ। ਤੇ ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆ ਗਿਆ ਜੀ, ਫਿਰੋਜੀ ਗ੍ਰੀਨ, ਫਰੋਜੀ ਫਰੋਜੀ ਜਾਂ ਗ੍ਰੀਨ ਹੈ। ਬਹੁਤ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣੇ ਸੂਟ ਨੇਗੇ। ਇੱਕ ਗ੍ਰੇ ਸ਼ੇਡ ਵੀ ਆ ਗਿਆ ਜੀ ਇਹਦੇ ਵਿੱਚ। ਸਾਰੇ ਕਲਰ ਬਹੁਤ ਚੇਂਜ ਆ ਗਏ ਜੀ, ਬਹੁਤ ਸੋਹਣੇ ਕਲਰ ਆਏ ਨੇ ਸਾਰੇ। ਬਹੁਤ ਸੋਹਣਾ ਕਲਰ ਆ ਗਿਆ ਇਹ ਵੀ ਗ੍ਰੇ ਵਾਲਾ। ਇਸ ਵਾਰ ਆਪਾਂ ਕਲਰ ਬਹੁਤ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਇਹਦੇ ਵਿੱਚ। ਇੱਕ ਆ ਗਿਆ ਜੀ ਇਹ ਵਾਲਾ ਗ੍ਰੀਨ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਸ਼ੇਡ ਹੈਗਾ। ਅੱਜ ਕੱਲ੍ਹ ਇਹ ਟ੍ਰੈਂਡਿੰਗ ਦੇ ਵਿੱਚ ਹੈਗਾ ਇਹ ਵਾਲਾ ਗ੍ਰੀਨ ਸ਼ੇਡ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਸਟੱਫ ਹੈ, ਸਟੱਫ ਵਾਈਜ਼ ਬਹੁਤ ਸੋਹਣਾ ਹੈ ਜੀ। ਬਾਕੀ ਲਾਈਨਿੰਗ ਨਹੀਂ ਲਗਵਾਉਣੀ ਤੁਹਾਡੀ ਆਪਣੀ ਚੁਆਇਸ ਰਹੂਗੀ, ਬਟ ਇਹ ਥੋੜ੍ਹਾ ਜਿਹਾ ਸਿਲਕ ਪਸ਼ਮੀਨੇ ਦੇ ਵਿੱਚ ਆ ਗਿਆ, ਤਾਂ ਕਰਕੇ ਕਹਿੰਦੀ ਆ ਵੀ ਠੰਡਾ ਨਾ ਰਹੇ ਤਾਂ ਨਿੱਘ ਰਹਿੰਦੀ ਹੈ, ਕਿਉਂਕਿ ਕਈ ਕਈ ਸਾਲ ਇਹ ਸੂਟ ਜਾਂਦੇ ਨਹੀਂ ਇਹਨਾਂ ਤੇ। ਬਬਲਿੰਗ ਫ੍ਰੀ ਨੇਗੇ, ਬਿਲਕੁਲ ਬੁਰ ਨਹੀਂ ਆਉਂਦਾ, ਕੋਈ ਇਸ਼ੂ ਹੈ ਹੀ ਨਹੀਂ ਜੀ। ਜਿਵੇਂ ਮਰਜ਼ੀ ਮਸ਼ੀਨ 'ਚ ਧੋ ਲਿਓ ਇਹਨਾਂ ਨੂੰ, ਇੰਨੇ ਸੋਹਣਾ ਸਟੱਫ ਹੈ ਇਹਨਾਂ ਦਾ। ਸਟੱਫ ਬਹੁਤ ਸੋਹਣਾ ਹੈਗਾ, ਆਪਾਂ ਕੋਈ ਵੀ ਸਟੱਫ ਐਦਾਂ ਦਾ ਰੱਖਦੇ ਨਹੀਂ ਹੈਗੇ। ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਮਹਿੰਦੀ ਦੇ ਵਿੱਚ ਵੀ ਆ ਗਿਆ, ਬਹੁਤ ਸੋਹਣਾ ਮਹਿੰਦੀ ਸ਼ੇਡ ਹੈਗਾ। ਐਂਡ ਇਹਦੇ ਵਿੱਚ ਲਾਈਟ ਜਾਂ ਮਸਟਰਡ ਗੋਲਡਨ ਸ਼ੇਡ ਵੀ ਆ ਗਿਆ ਜੀ, ਲਾਈਟ ਜਾਂ ਮਸਟਰਡ ਗੋਲਡਨ। ਹਰ ਇੱਕ ਏਜ ਗਰੁੱਪ ਦੇ ਲਈ ਹੈਗਾ। ਗਰਲਿਸ਼ ਜੇ ਸੂਟ ਰੈਡੀ ਹੁੰਦੇ ਨੇਗੇ ਤੇ ਮੰਮੀ ਆਂਟੀਆਂ ਵੀ ਪਾ ਸਕਦੀਆਂ ਨੇ। ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਸੋਹਣੇ ਸੂਟ ਨੇ। ਤੇ ਨੈਕਸਟ ਜਿਹੜਾ ਡਿਜ਼ਾਈਨ ਦੂਜਾ ਦਿਖਾਨੀ ਹੈਗੀ ਮੈਂ ਤੁਹਾਨੂੰ, ਇਹਦੇ ਵਿੱਚ ਇੱਕ ਮਸਟਰਡ ਸ਼ੇਡ ਆ ਗਿਆ ਜੀ, ਬਹੁਤ ਸੋਹਣਾ ਇਹ ਵੀ ਬਹੁਤ ਸੋਹਣਾ ਸਮੋਕਿੰਗ ਪ੍ਰਿੰਟ ਹੈਗਾ, ਸਮੋਕ ਪ੍ਰਿੰਟ, ਸਮੋਕ ਪ੍ਰਿੰਟ ਆ ਗਿਆ ਜੀ ਇਹ। ਇਹ ਵਾਲੇ ਪਹਿਲਾਂ ਵੀ ਲੈ ਕੇ ਆਈ ਸੀ ਸਮੋਕ ਪ੍ਰਿੰਟ ਦੇ ਆਪਾਂ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ, ਮਸਟਰਡ ਸ਼ੇਡ ਸਮੋਕ ਪ੍ਰਿੰਟ ਦੇ ਵਿੱਚ। ਐਂਡ ਨੈਕਸਟ ਇੱਕ ਪ੍ਰਿੰਟ ਆਪਣੇ ਕੋਲੇ ਇਹ ਵਾਲਾ ਆ ਗਿਆ ਮਸਟਰਡ ਦੇ ਵਿੱਚ, ਇਹ ਕਲਮਕਾਰੀ ਦਾ ਪ੍ਰਿੰਟ ਆ ਗਿਆ ਜੀ। ਬਹੁਤ ਸੋਹਣਾ ਹੈਗਾ ਇਹ ਵੀ, ਬਰੀਕ ਬਰੀਕ ਜਿਹਾ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ, ਬਹੁਤ ਸੋਹਣਾ ਹੈਗਾ ਇਹ ਵੀ। ਤੇ ਸਾਰੇ ਪ੍ਰਿੰਟ ਕਲਰ, ਇੱਕ ਡਿਜ਼ਾਈਨ ਹੋਰ ਹੈਗਾ ਇਹਦੇ ਵਿੱਚ ਆਪਣੇ ਕੋਲੇ। ਇੱਕ ਡਿਜ਼ਾਈਨ ਆਪਾਂ ਹੋਰ ਲੈ ਕੇ ਆਏ ਆ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਇਹ ਵੀ। ਇਹ ਡਿਜ਼ਾਈਨ ਇਦਾਂ ਦਾ ਆਊਗਾ, ਮੈਂ ਖੋਲ ਕੇ ਦਿਖਾ ਦਿੰਦੀ ਹੈਗੀ। ਇਹ ਡਿਜ਼ਾਈਨ ਇਦਾਂ ਦਾ ਆਊਗਾ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ, ਤੇ ਇਹਦੇ ਵਿੱਚ ਵੀ ਕਲਰ ਹੈਗੇ ਨੇ। ਬਾਟਮ ਦਾ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ, ਲਾਈਟ ਕਲਰ ਸ਼ੇਡ ਲੈਣੀ ਹੈ ਕਿਉਂਕਿ ਗ੍ਰੇ ਦੀ ਸ਼ੇਡਿੰਗ ਹੈ ਇਹਦੇ ਵਿੱਚ ਤੇ ਪਰਪਲ ਦੀ ਸ਼ੇਡਿੰਗ ਹੈ, ਗ੍ਰੀਨ ਦੀ ਸ਼ੇਡਿੰਗ ਹੈ, ਜਿਹੜਾ ਮਰਜ਼ੀ ਸ਼ੇਡ ਤੁਸੀਂ ਬਣਵਾ ਸਕਦੇ ਹੋ। ਤੇ ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਸਾਰੇ ਕਲਰ ਇੱਕ ਤੋਂ ਇੱਕ ਹੈਗੇ ਨੇ ਜੀ, ਬਹੁਤ ਸੋਹਣੇ ਕਲਰ ਹੈਗੇ ਨੇ। ਤੇ ਇੱਕ ਮਸਟਰਡ ਸ਼ੇਡ ਆ ਗਿਆ ਇਹਦੇ ਵਿੱਚ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਬਾਰਾਂ ਸੌ ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। ਕਿਤੇ ਮਰਜ਼ੀ ਘਰ ਬੈਠੇ ਡੋਰ ਟੂ ਡੋਰ ਤੁਸੀਂ ਮੰਗਵਾ ਸਕਦੇ ਹੋ, ਕਿਸੇ ਪਿੰਡ ਚੋਂ, ਕਿਸੇ ਸ਼ਹਿਰ ਚੋਂ, ਕਿਸੇ ਵੀ ਕੰਟਰੀ ਚੋਂ ਤੁਸੀਂ ਸਾਡੇ ਤੋਂ ਸੂਟ ਮੰਗਵਾ ਸਕਦੇ ਹੋਗੇ ਘਰ ਬੈਠੇ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ, ਬਾਰਾਂ ਸੌ ਰੁਪਏ ਪ੍ਰਾਈਸ ਹੈ। ਤੁਹਾਨੂੰ ਪਤਾ ਸਾਡੇ ਬਹੁਤ ਹੀ ਜ਼ਿਆਦਾ ਜੈਨੂਅਨ ਜਿਹੇ ਪ੍ਰਾਈਸ ਹੁੰਦੇ ਨੇਗੇ, ਆਪਾਂ ਕਦੇ ਵੀ ਐਦਾਂ ਦਾ ਕੰਮ ਨਹੀਂ ਕਰਦੇ ਹੈਗੇ ਜਿਹੜਾ ਤੁਹਾਨੂੰ ਤੁਸੀਂ ਨਾ ਪਾ ਸਕੋ। ਹਰ ਭੈਣ ਦੇ ਬਜਟ 'ਚ ਆਉਣ ਵਾਲੇ ਸੂਟ ਹੁੰਦੇ ਨੇਗੇ ਆਪਣੇ। ਮੈਂ ਖੁਦ ਇਹ ਗੱਲਾਂ ਤੋਂ ਹੈਰਾਨ ਆਂਗੀ ਕਿ ਕਿੰਨੇ ਕਿੰਨੇ ਪ੍ਰਾਈਸ ਦੇ ਚੱਲ ਰਿਹਾ ਹੈਗਾ, ਹਨਾ, ਆਪਸ 'ਚ ਉਹੀ ਚੀਜ਼ ਹੁੰਦੀ ਹੈ, ਸੇਮ ਫਰਕ ਚੱਲ ਰਿਹਾ, ਬਟ ਆਪਣਾ ਪ੍ਰਾਈਸ ਬਿਲਕੁਲ ਜੈਨੂਅਨ ਜਿਹਾ ਹੁੰਦਾ ਹੈਗਾ ਜੀ, ਰੀਜ਼ਨੇਬਲ ਜੇ ਪ੍ਰਾਈਸ ਦੇ ਉੱਤੇ ਸੂਟ ਨੇਗੇ। ਬਾਰਾਂ ਸੌ ਰੁਪਏ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਐਕਸਟਰਾ ਹੈਗੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਸੀਂ ਪਸੰਦ ਹੈਗਾ ਤੁਹਾਨੂੰ, ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਪਾ ਕੇ ਮੇਰੇ ਸੋਹਣੇ ਸੋਹਣੇ ਭੈਣਾਂ ਸੋਹਣੇ ਸੋਹਣੇ ਲੱਗਣ। Thank you ਜੀ।